ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਪਸ਼ੂ ਸੇਲ ਹੈ, ਬਿਲਕੁਲ ਸਸਤੇ ਮੁੱਲ ਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
Phone number?
9565655918, 9565655918।
ਕਿੰਨਵਾਂ ਸੂਆ?
ਪਹਿਲੇ ਸੂਏ ਬਈ ਸੂਣਾ ਵੈੜ ਨੇ, ਇੱਕ ਹਫ਼ਤੇ ਦੀ ਕੱਚੀ ਆ, ਠੀਕ ਆ। ਦੁੱਧ ਪਿਆ ਜੂਗੀ 10 ਤੋਂ 12 ਲੀਟਰ।
ਅੱਛਾ,
ਠੀਕ ਹੈ ਜੀ। ਕੱਦ ਮੀਡੀਅਮ ਮੀਡੀਅਮ ਮੰਨ ਲਓ।
ਦੁੱਧ ਮੁੱਲ ਜਾਇਜ਼ ਆ।
ਤੇ 35,000 ਦੇ ਦਾਂਗੇ ਬਈ ਵੈੜ ਆਪਾਂ।
35 ਦੀ
ਜਮਾਂ ਜਾਇਜ਼ 35,000।
ਹਫ਼ਤੇ ਦੀ ਕੱਚੀ,
ਇੱਕ ਹਫ਼ਤੇ ਦੀ ਕੱਚੀ ਆ।
ਦੁੱਧ ਕਿੰਨਾ ਦੇ ਜੂ?
ਦੁੱਧ ਬਈ 10-12 ਕਿਲੋ ਪਿਆ ਜੂਗੀ।
10-12 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪਹਿਲਾ ਸੂਆ, ਜਰਸੀ ਨਸਲ ਦੀ ਵੱਛੀ, 35,000 ਦੀ ਬਾਈ ਜੱਗਾ ਕਹਿੰਦਾ ਦੇ ਦੇਣੀ ਆਪਾਂ। 35,000 ਚੋਂ ਬਾਈ ਛੋੜ ਕਰ ਦੂਗਾ। ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ, ਸੋਹਣੀ ਵੱਛੀ, ਹਵਾਨਾ ਸੋਹਣਾ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਹਫਤਾ ਡੇਟ ਮੁਤਾਬਕ ਹਜੇ ਕੱਚੀ ਆ, 6-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਸੋਹਣਾ ਹਵਾਨਾ ਤਿਆਰ ਕਰਕੇ ਸੂ।
ਅਜੇ ਬਚਪਨੇ 'ਚ ਹੀ ਆ ਬਈ।
ਠੀਕ ਹੈ, ਬਚਪਨੇ ਜੀ ਆ ਬਾਈ ਕਹਿੰਦਾ ਹਜੇ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚੁਆਈ ਵਾਲੇ, ਗੈਪ 'ਚ ਲੱਗੇ ਹੋਏ ਆ। ਮੁੱਲ ਸਿਰਫ 35,000, 35,000 ਚ ਬਾਈ ਮਾਨ ਕਰ ਦੂ। ਬੰਨ ਲਾ ਜੱਗੇ। ਦੋਸਤੋ, ਹਾਈਟ ਦਾ ਅੰਦਾਜ਼ਾ ਲਾ ਲਓ ਤੁਸੀਂ।
ਹਾਂ, ਮੀਡੀਅਮ ਹਾਈਟ ਆ।
2 ਨੰਬਰ
2 ਨੰਬਰ ਦੇ ਬਈ ਦੂਜੇ ਸੂਏ ਸੂਣਾ, ਜਿਨ੍ਹਾਂ ਦਾ ਲਈ ਆ ਦੁੱਧ ਉਹ ਕਹਿੰਦੇ ਵੀ 11-12 ਕਿਲੋ ਚੋਇਆ ਬਸ ਥੱਲੇ ਇਹਦੇ।
ਠੀਕ ਹੈ।
ਠੀਕ ਆ, 11-12 ਕਿਲੋ ਕਹਿ ਕੇ ਦੇਣੀ ਆਪਾਂ, ਬਾਕੀ ਅਗਲੇ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ ਹਨਾ। 13 ਚ ਵਾਲੇ 14 ਚ ਵਾਜੇ ਹਨਾ, ਅਗਲਾ ਉਹਦੀ ਦੇਖ ਕੇ ਨਿਰਖ ਪਰਖ ਕੇ ਲੈ ਲਵੇ।
ਮੁੱਲ ਇਹਦਾ
ਇਹ ਵੀ 35 ਦੇ ਦਾਂਗੇ ਆਪਾਂ।
ਦਿਨ ਕਿੰਨੇ ਲੈ ਜੂ?
ਇਹ 5 ਦਿਨ ਰਹਿੰਦੇ ਆ।
ਇੱਕ ਨੰਬਰ ਵੀ 35,000 ਦੀ, 2 ਨੰਬਰ ਵੀ 35,000 ਦੀ। ਬਾਈ ਕਹਿੰਦਾ 13-14 ਕਿਲੋ ਦੁੱਧ ਪਿਆ ਜੂ। ਬਾਕੀ ਜਿਹੜੀ ਵੀ ਵੈੜ ਪਸੰਦ ਆਊ, ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਜੇ। ਇੱਕ ਬਦਾਮੀ ਰੰਗ ਦੀ ਜਰਸੀ ਹੈ, ਇੱਕ ਚਿੱਟੇ ਰੰਗ ਦੀ ਜਰਸੀ ਹੈ। ਦੋ ਜਰਸੀ ਵੈੜਾਂ ਸੇਲ ਹੈ। ਇਹ 5-4 ਦਿਨ ਲਊਗੀ। ਇੱਕ ਨੰਬਰ ਹਫਤੇ ਦੀ ਕੱਚੀ ਹੈ। ਦੋ ਜਰਸੀ ਨਸਲ ਦੀਆਂ ਵੈੜਾਂ, ਇੱਕ ਦਾ ਰੰਗ ਬਦਾਮੀ ਹੈ, ਇੱਕ ਦਾ ਰੰਗ ਚਿੱਟਾ।
ਦੋਸਤੋ, ਥਣ ਵੇਖ ਲਓ, ਸੋਹਣੇ ਥਣ ਆ, ਗੁਲਾਬੀ ਹੱਥ ਚਵਾਈ ਵਾਲੇ। ਇਹ ਦੋ ਜਰਸੀਆਂ ਸੇਲ ਹੈ। ਇੱਕ ਨੰਬਰ ਪਹਿਲਾ ਸੂਆ, ਦੋ ਨੰਬਰ ਦੂਜਾ ਸੂਆ, ਦੋਵਾਂ ਦਾ ਮੁੱਲ 35 35 ਹਜ਼ਾਰ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜਗਜੀਤ ਬਾਈ ਦਾ ਨਾਂ। ਜਿਹਦੇ ਜਿਹੜੀ ਵੀ ਜਰਸੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਦੂੰ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਫਿਰ ਆਉਂਦਾ ਵੀ ਕੀ ਆ। 35 35 ਹਜ਼ਾਰ ਦੀਆਂ ਦੇ ਦੇਣੀਆਂ, ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਮਾਣ ਤਾਣ ਹੋ ਜਾਊਗਾ।
ਹੁਣ 15-20 ਹਜ਼ਾਰ ਨੂੰ ਬਈ ਹੀਫਰ ਆਉਂਦੀ ਆ, ਮੰਨ ਲਓ ਜਿਹੜੀ ਕੱਚੀ ਹੁੰਦੀ ਆ, ਜਿਹਨੇ ਸਾਲ ਨੂੰ ਸੀਮਨ ਲੈਣਾ ਕਿ ਨਹੀਂ ਲੈਣਾ ਹਨਾ, ਇਹਦਾ ਫਿਰ ਵੀ ਕਰਮ ਵਾਲੀਆਂ ਸੂਣ ਵਾਲੀਆਂ, ਕੋਈ 5 ਦਿਨ ਲੈ ਜਾਊ, ਕੋਈ ਹਫ਼ਤਾ ਲੈ ਜਾਊਗੀ ਹਨਾ।
ਹਾਂ ਠੀਕ ਹੈ,
ਦੁੱਧ ਵਾਲੀਆਂ ਵਹਿੜਾਂ 35 35 ਹਜ਼ਾਰ ਮੁੱਲ ਆ, ਕੋਈ ਨਹੀਂ ਮਾਣ ਤਾਣ ਕਰ ਦਾਂਗੇ ਬਈ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਫੋਨ ਨੰਬਰ ਸਕਰੀਨ ਤੇ ਆ, 35 35 ਹਜ਼ਾਰ ਦੀਆਂ ਦੇ ਦੇਣੀਆਂ, ਜੇ ਕੋਈ ਜੋੜੀ ਲੈ ਲੂ ਭੋਰਾ ਵੱਧ ਹੋ ਜੂ। ਸਤਿ ਸ੍ਰੀ ਅਕਾਲ।